ਐਵੇਂ ਤਾਂ ਨਹੀਂ ਘਰ ਘਰ ਹੁੰਦੀ ਯੋਧਿਆਂ ਦੇ ਕਿਰਦਾਰ ਦੀ ਗੱਲ, ਮਾਰਗ ਦਰਸ਼ਕ ਬਣਿਆ ਜਿਹੜਾ ਉਸ ਝੰਡੇ ਬਰਦਾਰ ਦੀ ਗੱਲ। ਸੂਰਮਿਆਂ ਦੀਆਂ ਬਹੁਤੀਆਂ ਲੰਮੀਆਂ ਉਮਰਾਂ ਹੋਵਣ ਨਾ ਜੱਗ ਤੇ, ਗੁੱਝੇ ਭੇਤਾਂ ਦੇ ਨਾਲ ਪਾਉਂਦੇ ਇੱਕ ਵੱਖਰੇ ਸੰਸਾਰ ਦੀ ਗੱਲ। ਮਰ ਮਿਟਦੇ ਨੇ ਵਤਨ ਤੋਂ ਜਿਹੜੇ ਸਜਦੇ ਕਰਦੇ ਖਲਕਤ ਨੂੰ, ਦਿਲ ਦੇ ਬੂਹੇ ਖੋਲ੍ਹ ਕੇ ਹੁੰਦੀ ਯੋਧਿਆਂ ਦੇ ਸਤਿਕਾਰ ਦੀ ਗੱਲ। ਦਿਲ ਦੇ ਬੂਹੇ ਖੋਲ੍ਹ ਕੇ ਹੁੰਦੀ ਯੋਧਿਆਂ ਦੇ ਸਤਿਕਾਰ ਦੀ ਗੱਲ।
ਅੱਜ ਦੀ ਜੋ ਵੀਡੀਓ ਹੈ, ਬਲੌਗ ਹੈ, ਉਹਨਾਂ ਦੇਸ਼ ਦੇ ਯੋਧਿਆਂ ਨੂੰ ਸਮਰਪਿਤ ਹੈ, ਦੇਸ਼ ਕੌਮ ਦੇ ਯੋਧਿਆਂ ਨੂੰ ਸਮਰਪਿਤ ਹੈ, ਜਿਹੜੇ ਸਾਡੇ ਦੇਸ਼ ਦੀ ਰਾਖੀ ਕਰ ਰਹੇ ਨੇ, ਜਿਨ੍ਹਾਂ ਦੀ ਬਦੌਲਤ ਅਸੀਂ ਆਪਣੇ ਘਰਾਂ ਵਿੱਚ ਆਰਾਮ ਨਾਲ ਸੌਂਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਸੰਸਾਰ ਦੇ ਸਭ ਤੋਂ ਉੱਚੇ ਜੰਗੀ ਖੇਤਰ ਸਿਆਚਿਨ, ਸਿਆਚਿਨ ਬੇਸ ਕੈਂਪ। ਆਓ ਤੁਹਾਨੂੰ ਸਿਆਚਿਨ ਬੇਸ ਕੈਂਪ ਦਾ ਦਰਸ਼ਨ ਕਰਵਾਈਏ, ਕਿਵੇਂ ਸਾਡੇ ਜੰਗੀ ਯੋਧੇ ਕਿੱਥੇ ਕਿੱਥੇ ਲੜੇ ਸਾਡੇ ਲਈ, ਸਾਡੇ ਦੇਸ਼ ਦੇ ਲਈ, ਸਾਡੀ ਕੌਮ ਦੇ ਲਈ। ਇੱਕ ਝਲਕ ਪਹਿਲਾਂ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ, ਉਹ ਸਾਹਮਣੇ ਇਹ ਸਿਆਚਿਨ ਹੈ ਗਲੇਸ਼ੀਅਰ, ਜਿੱਥੇ ਅਕਸਰ ਭਾਰਤ ਅਤੇ ਪਾਕਿਸਤਾਨ ਦੇ ਯੋਧੇ ਆਹਮੋ ਸਾਹਮਣੇ ਮਾਈਨਸ ਡਿਗਰੀ ਟੈਂਪਰੇਚਰ 'ਚ ਆਹਮੋ ਸਾਹਮਣੇ ਬੈਠੇ ਰਹਿੰਦੇ ਨੇ, ਡਿਊਟੀਆਂ ਕਰਦੇ ਨੇ ਅਤੇ ਆਪਣੇ ਦੇਸ਼ ਦੀ ਰੱਖਿਆ ਕਰਦੇ ਨੇ।
ਲੈਸਟ ਵੀ ਫੋਰਗੇਟ, ਕਿਤੇ ਅਸੀਂ ਭੁੱਲ ਜਾਂਦੇ ਹਾਂ। ਕਿੰਨੀ ਦਿਲ ਟੰਬਵੀਂ ਤਸਵੀਰ ਹੈ, ਸਾਰਾ ਪਰਿਵਾਰ ਵਿੱਚੋਂ ਪਰਿਵਾਰ ਦਾ ਮੁਖੀ ਅਲੋਪ। ਸਲੂਟ ਹੈ ਮੇਰੀ, ਪ੍ਰਣਾਮ ਹੈ ਮੇਰਾ ਦੇਸ਼ ਦੇ ਉਹਨਾਂ ਮਹਾਨ ਸਪੂਤਾਂ ਨੂੰ, ਯੋਧਿਆਂ ਨੂੰ, ਸ਼ਹੀਦਾਂ ਨੂੰ ਅਤੇ ਜਿਉਂਦੇ ਜੀ ਇਸ ਮਾਈਨਸ ਟੈਂਪਰੇਚਰ ਦੇ ਵਿੱਚ ਡਿਊਟੀ ਕਰਨ ਵਾਲੇ ਸਾਰੇ ਫੌਜੀ ਯੋਧਿਆਂ ਨੂੰ।
ਕਿਹਾ ਜੀ, ਦੇਸ਼ ਸੇਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋਂ, ਨਾ ਡਰੋਂ ਅਰ ਸੋ ਜਬ ਜਾਏ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੋ। ਹਰ ਸਿੱਖੋ ਆਪਣੇ ਹੀ ਮਨ ਕੋ, ਜਹ ਲਾਲਚ ਹਉ ਗੁਣ ਤਉ ਉਚਰੋ, ਜਬ ਆਪ ਕੀ ਔਧ ਨਿਦਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੋ।
ਇੱਥੋਂ ਅੱਗੇ ਜਾ ਕੇ ਕੁਝ ਪੌੜੀਆਂ ਚੜ੍ਹ ਕੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਅਮਰ ਜੋਤੀ। ਸਲੂਟ ਹੈ ਮੇਰਾ।
ਦੇਸ਼ ਦੀ ਰੱਖਿਆ ਕਰਦਿਆਂ ਸ਼ਹਾਦਤ ਦਾ ਜਾਮ ਪੀਣ ਵਾਲੇ ਯੋਧੇ, ਉਹਨਾਂ ਦੇ ਨਾਂ, ਸੰਨ ਅਤੇ ਰੈਂਕ। ਯੂਨਿਟ ਉੱਨੀ ਸੌ ਚੁਰਾਸੀ ਤੋਂ ਸ਼ੁਰੂ ਹੋ ਕੇ ਦੋ ਹਜ਼ਾਰ ਬਾਈ ਤੱਕ ਦੇ ਯੋਧਿਆਂ ਦੇ ਨਾਂ ਇੱਥੇ ਲਿਖੇ ਗਏ ਨੇ। ਲਿਖਿਆ, शहीदों की चिताओं पर लगेंगे हर बरस मेले, वतन पर मिटने वालों का याकी यही निशां होगा।
ਦੋਸਤੋ, ਇੱਥੇ ਫੌਜ ਦੀਆਂ ਜਿੰਨੀਆਂ ਵੀ ਪਲਟੂਨਾਂ ਹੁੰਦੀਆਂ, ਸਾਰੀਆਂ ਪਲਟੂਨਾਂ ਦੇ ਅਲੱਗ-ਅਲੱਗ ਝੰਡੇ, ਅਲੱਗ-ਅਲੱਗ ਨਿਸ਼ਾਨ ਤੁਹਾਡੇ ਸਾਹਮਣੇ ਹੈ। ਤੇ ਇਹ ਫੌਜੀ ਯੋਧੇ ਦੇਖੋ, ਵਰਦੀ ਫੌਜ ਦੀ ਅਤੇ ਬਰਫ਼ ਦੀ ਵਰਦੀ। ਸਾਹਮਣੇ, ਬਿਲਕੁਲ ਸਾਹਮਣੇ ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸਿਆਚਿਨ ਗਲੇਸ਼ੀਅਰ। ਇੱਥੇ ਮਾਈਨਸ ਚਾਲੀ, ਮਾਈਨਸ ਪੰਤਾਲੀ ਡਿਗਰੀ ਟੈਂਪਰੇਚਰ, ਬਹੁਤ ਹੀ ਉਚਾਈ 'ਤੇ ਗਲੇਸ਼ੀਅਰ ਅਤੇ ਸਾਡੀ ਦੇਸ਼ ਦੀਆਂ ਫੌਜਾਂ ਦੇਸ਼ ਦੀ ਰਾਖੀ ਦੇ ਲਈ ਹਮੇਸ਼ਾ ਤਿਆਰ ਬਰ ਤਿਆਰ, ਸਾਡੀ ਸੁੱਖ, ਸਾਡੀ ਸ਼ਾਂਤੀ, ਸਾਡੀ ਸੁਰੱਖਿਆ ਦੇ ਲਈ ਹਮੇਸ਼ਾ ਤਿਆਰ ਬਰ ਤਿਆਰ ਸਾਡੇ ਯੋਧੇ। ਉਹ ਸਾਹਮਣੇ ਗਲੇਸ਼ੀਅਰ 'ਤੇ, ਸਿਆਚਿਨ 'ਤੇ ਹਮੇਸ਼ਾ ਤਿਆਰ ਬਰ ਤਿਆਰ ਬੈਠੇ ਰਹਿੰਦੇ ਨੇ। ਇੱਥੇ ਆ ਕੇ ਦੋਸਤੋ ਇਨਸਾਨ ਦਾ ਖੂਨ ਉਬਾਲੇ ਮਾਰਦਾ ਆਪਣੇ ਦੇਸ਼ ਦੀ ਸੁਰੱਖਿਆ ਦੇ ਪ੍ਰਤੀ, ਆਪਣੀ ਦੇਸ਼ ਭਗਤੀ ਦੇ ਪ੍ਰਤੀ, ਫੌਜੀ ਜਵਾਨਾਂ ਦੇ ਸਤਿਕਾਰ ਦੇ ਪ੍ਰਤੀ।
ਸਿਆਚਿਨ ਗਲੇਸ਼ੀਅਰ ਦੇ ਅੰਦਰ ਓ ਪੀ ਬਾਬਾ ਦਾ ਮੰਦਿਰ ਬਣਿਆ ਹੋਇਆ ਜੀ, ਇੱਥੇ ਤੁਸੀਂ ਦੇਖ ਸਕਦੇ ਹੋ। ਫੌਜੀ ਭਰਾਵਾਂ ਦੇ ਅਨੁਸਾਰ ਸਾਨੂੰ ਇਹਨਾਂ ਨੇ ਦੱਸਿਆ ਕਿ ਓ ਪੀ ਨਾਮ ਦੇ ਬਾਬਾ ਜੀ ਅੱਜ ਵੀ ਡਿਊਟੀ ਕਰਦੇ ਨੇ ਅਤੇ ਗਲੇਸ਼ੀਅਰ ਦੇ ਉੱਪਰ, ਉਹ ਸਾਹਮਣੇ ਗਲੇਸ਼ੀਅਰ, ਉੱਥੇ ਡਿਊਟੀ ਕਰਦੇ ਨੇ ਅਤੇ ਦੇਸ਼ ਦੀ ਆਰਮੀ ਨੂੰ, ਦੇਸ਼ ਦੀ ਫੌਜ ਨੂੰ ਜਦੋਂ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਮਹਿਸੂਸ ਹੁੰਦਾ ਹੈ ਤਾਂ ਇਹ ਬਾਬਾ ਜੀ ਪਹਿਲਾਂ ਦੱਸ ਦਿੰਦੇ ਨੇ ਅਤੇ ਫੌਜ ਖੁਦ ਸਤਰਕ ਹੋ ਜਾਂਦੀ ਹੈ। ਇਹਨਾਂ ਦਾ ਪਾਰਥਿਕ ਸਰੀਰ ਅੱਜ ਤੱਕ ਨਹੀਂ ਮਿਲਿਆ, ਪਰ ਬਹੁਤ ਸਾਰੇ ਫੌਜੀ ਜਵਾਨਾਂ ਨੂੰ ਇਹਨਾਂ ਨੇ ਦਰਸ਼ਨ ਜ਼ਰੂਰ ਜ਼ਰੂਰ ਦਿੱਤੇ ਨੇ। ਨਾਲ ਹੀ ਅਕਸਰ ਡਿਊਟੀ ਕਰਨ ਵਾਲੇ ਫੌਜੀ ਜਵਾਨਾਂ ਨੂੰ ਇਹ ਉੱਥੇ ਰਹਿੰਦੇ, ਉੱਥੇ ਬੋਲਦੇ ਵਿਖਾਈ ਦਿੰਦੇ ਨੇ। ਅੱਜ ਵੀ ਇਹ ਮੰਦਰ ਸਿਆਚਿਨ ਬੇਸ ਕੈਂਪ ਦੇ ਵਿੱਚ ਮੌਜੂਦ ਹੈ ਅਤੇ ਭਾਰਤੀ ਫੌਜ ਦੁਆਰਾ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਇਹਨਾਂ ਨੂੰ ਅਹੁਦਾ ਵੀ ਬਖਸ਼ਿਆ ਗਿਆ। ਓਮ ਪ੍ਰਕਾਸ਼ ਨਾਮਕ ਇਸ ਜਵਾਨ ਬਾਬਾ ਜੀ ਨੂੰ ਭਾਰਤੀ ਫੌਜ ਦੁਆਰਾ ਕੈਪਟਨ ਬਣਾਇਆ ਗਿਆ ਹੈ ਅਤੇ ਕਿਹਾ ਜਾਂਦਾ ਕਿ ਅੱਜ ਵੀ ਇਹ ਜਦੋਂ ਉੱਪਰ ਦੇਸ਼ ਦੇ ਜਵਾਨ ਡਿਊਟੀ ਕਰਦੇ ਨੇ ਤਾਂ ਉਹਨਾਂ ਦੀ ਰੱਖਿਆ ਕਰਦੇ ਨੇ ਅਤੇ ਉਹਨਾਂ ਨੂੰ ਅਕਸਰ ਇਹ ਦਰਸ਼ਨ ਦਿੰਦੇ ਨੇ।
ਕਿੰਨੀ ਗੌਰਵਮਈ ਗੱਲ ਹੈ ਕਿ ਜਿਉਂਦੇ ਜੀ ਦੇਸ਼ ਦੀ ਰੱਖਿਆ ਕਰਨਾ ਅਤੇ ਆਪਣੇ ਜਾਣ ਤੋਂ ਬਾਅਦ ਵੀ ਦੇਸ਼ ਦੇ ਲਈ ਰੱਖਿਆ ਕਰਨਾ, ਅਜਿਹੇ ਯੋਧੇ ਭਾਰਤ ਵਿੱਚ ਹੀ ਮਿਲ ਸਕਦੇ ਨੇ। ਓਮ ਪ੍ਰਕਾਸ਼ ਨਾਮਕ ਇਸ ਬਾਬਾ ਜੀ ਦੇਸ਼ ਦੇ ਜਵਾਨ, ਇਹਦਾ ਜਿਹੜਾ ਡਿਊਟੀ ਸੀਗੀ ਉਹ ਮਲੋਨ ਪੋਸਟ ਤੇ ਹੋਈ ਸੀ। ਗਲੇਸ਼ੀਅਰ ਦੇ ਬਿਲਾ ਕੰਪਲੈਕਸ ਦੇ ਮਲੋਨ ਪੋਸਟ ਤੇ ਹੋਇਆ ਤਾ। ਇਹ ਜਦੋਂ ਉੱਥੇ ਇੱਕ ਦਿਨ ਗਸ਼ਤ ਲਈ ਭੇਜਿਆ ਗਿਆ ਇਹਨਾਂ ਨੂੰ, ਤਾਂ ਉਹਨਾਂ ਨੇ ਦੁਸ਼ਮਣ ਦੇ ਹਮਲੇ ਦੀ ਇਕੱਲੇ ਹੀ ਮਾਤ ਪਾਈ। ਪਾਕਿਸਤਾਨ ਨੇ ਹਮਲਾ ਕਰਤਾ, ਗੋਲੀਬਾਰੀ ਕਰਤੀ, ਇਹਨਾਂ ਨੇ ਇਕੱਲੇ ਹੀ ਮਾਤ ਪਾਇਆ ਔਰ ਸਫਲ ਰਹੇ। ਲੇਕਿਨ ਉਹਦੇ ਬਾਅਦ ਉਹਨਾਂ ਨਾਲ ਕਿਆ ਹੋਇਆ ਬਾਬਾ ਜੀ ਨਾਲ, ਅੱਜ ਤੱਕ ਇਹ ਰਹੱਸ ਬਣਿਆ ਹੋਇਆ ਹੈ। ਹਾਲਾਂਕਿ ਉਹਨੇ ਮਾਰਗਦਰਸ਼ਕ ਦੇਵਤਾ ਮੰਨਿਆ ਜਾਂਦਾ ਹੈ, ਜੋ ਕਿ ਸਾਰੀਆਂ ਪ੍ਰਕਾਰ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨ ਦੀ ਸ਼ਕਤੀ ਦਿੰਦੇ ਨੇ। ਇਹ ਦ੍ਰਿੜਤਾ ਨਾਲ ਮੰਨਿਆ ਜਾਂਦਾ ਹੈ ਕਿ ਬਾਬਾ ਦੁਨੀਆ ਦੇ ਸਭ ਤੋਂ ਉੱਚੇ ਯੁੱਧ ਖੇਤਰ ਦੀ ਰੱਖਿਆ ਕਰਨ ਵਾਲੇ ਪ੍ਰਤੇਕ ਸੈਨਿਕ ਦੀ ਪ੍ਰਕਿਰਤੀ ਦੀ ਹਰ ਪ੍ਰਕਾਰ ਦੀ ਦੁਸ਼ਮਣਾਂ ਤੋਂ ਰੱਖਿਆ ਕਰਦੇ ਅਤੇ ਅਕਸਰ ਦੇਸ਼ ਦੇ ਜਵਾਨਾਂ ਦੇ ਸੁਪਨਿਆਂ ਵਿੱਚ ਆ ਕੇ ਉਹਨਾਂ ਨੂੰ ਚੇਤਾਵਨੀ ਦਿੰਦੇ ਹੈ ਵੀ ਕੱਲ੍ਹ ਨੂੰ ਕਿਹੜੀ ਜਗ੍ਹਾ ਕੀ ਹੋ ਸਕਦਾ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਬਾਬਾ ਓ ਪੀ ਓਮ ਪ੍ਰਕਾਸ਼ ਹਰੇਕ ਮਹੀਨੇ ਦੇ ਪੱਚੀਵੇਂ ਦਿਨ ਉੱਤਰੀ ਗਲੇਸ਼ੀਅਰ 'ਚ ਉਤਰਦੇ ਨੇ, ਇੱਕ ਸਪਤਾਹ ਤੱਕ ਰਹਿੰਦੇ ਨੇ, ਫਿਰ ਅਗਲੇ ਮਹੀਨੇ ਦੇ ਦੂਸਰੇ ਦਿਨ ਫਿਰ ਉੱਪਰ ਚਲੇ ਜਾਂਦੇ ਨੇ। ਇਹੋ ਜਿਹੇ ਯੋਧਿਆਂ ਨੂੰ ਕੋਟਾਨ ਕੋਟ ਪ੍ਰਣਾਮ ਹੈ, ਕੋਟਾਨ ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਜਿਉਂਦਿਆਂ ਜੀ ਸਾਡੇ ਦੇਸ਼ ਦੀ ਰੱਖਿਆ ਕੀਤੀ ਅਤੇ ਇਸ ਸੰਸਾਰ ਤੋਂ ਜਾਣ ਤੋਂ ਬਾਅਦ ਵੀ ਦੇਸ਼ ਦੀ ਰੱਖਿਆ ਕੀਤੀ। ਗਏ ਜਾਂ ਨਹੀਂ ਗਏ, ਕਿਉਂਕਿ ਇਹੋ ਜਿਹੇ ਯੋਧੇ ਸੰਸਾਰ ਨੂੰ, ਜਿਹੜੇ ਸੰਸਾਰ ਦੀ ਰੱਖਿਆ ਦੇ ਲਈ ਆਉਂਦੇ ਨੇ, ਉਹ ਕਿਤੇ ਨਹੀਂ ਜਾਂਦੇ। ਗੁਰਬਾਣੀ ਵਿੱਚ ਵੀ ਫਰਮਾਨ ਹੈ, ਜਨਮ ਮਰਨ ਦੁਹੋਮੈ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਣ, ਹਰ ਸਿਉ ਲੈਣ ਮਿਲਾਏ।
ਦੋਸਤੋ, ਫੌਜੀ ਵੀਰਾਂ ਦੇ ਲਈ ਸਾਡੀਆਂ ਭਾਵਨਾਵਾਂ ਬੇਸ਼ੱਕ ਮਾਨ ਸਨਮਾਨ ਵਾਲੀਆਂ ਹੁੰਦੀਆਂ, ਪਰ ਇੱਥੇ ਆ ਕੇ ਸਿਆਚਿਨ ਗਲੇਸ਼ੀਅਰ ਦੇ ਕੋਲ ਪਹੁੰਚ ਕੇ ਕਿਵੇਂ ਸਾਡੇ ਲਈ ਡਿਊਟੀ ਕਰਦੇ, ਸਾਡਾ ਇੱਕ ਵਾਰ ਸਿਰ ਉਹਨਾਂ ਸਾਰੇ ਫੌਜੀ ਜਵਾਨਾਂ ਦੇ ਪ੍ਰਤੀ ਸਤਿਕਾਰ ਨਾਲ ਝੁਕਦਾ। ਜੈ ਜਵਾਨ, ਜੈ ਜਵਾਨ।